ਸਤਿ ਸ੍ਰੀ ਅਕਾਲ ਜੀ। Deep Marriage bureau ਆਪਣੇ ਲੜਕੇ ਲੜਕੀਆਂ ਦੀ ਐਡ ਪਾਉਣ ਲਈ ਸਾਡੇ WhatsApp number 9855524029 ਤੇ ਸਿਰਫ ਮੈਸੇਜ ਕਰੋ ਜੀ। ਸਾਡਾ ਕੰਮ ਆ ਜੀ ਸਿਰਫ ਐਡ ਦੇਣਾ, ਪੁੱਛ ਪੜਤਾਲ ਦੀ ਤੁਹਾਡੀ ਆਪਣੀ ਜ਼ਿੰਮੇਵਾਰੀ ਹੋਵੇਗੀ ਜੀ। ਆਪਣਾ ਪੂਰਾ ਬਾਇਓਡਾਟਾ ਆਪਣੇ ਮੋਬਾਈਲ ਨੰਬਰ ਸਮੇਤ ਭੇਜਿਆ ਕਰੋ ਤਾਂ ਜੋ ਸਿੱਧੀ ਤੁਹਾਡੇ ਨਾਲ ਗੱਲਬਾਤ ਹੋ ਸਕੇ। ਅੱਜ ਜੀ ਅਸੀਂ ਤੁਹਾਡੇ ਲਈ ਇੱਕ ਰਿਸ਼ਤਾ ਲੈ ਕੇ ਆਏ ਹਾਂ। ਨਾਮ ਜੀ ਲੜਕੇ ਦਾ ਗੁਪਤ ਰੱਖਿਆ ਗਿਆ। ਜਨਮ 3/1/1992 ਦਾ, ਕੱਦ 5 ਫੁੱਟ 8 ਇੰਚ ਆ ਜੀ। ਕਾਸਟ ਇਹਨਾਂ ਦੀ ਜੱਟ ਸਿੱਖ ਆ, ਗੋਤ ਢਿੱਲੋਂ ਆ, ਪੜ੍ਹਾਈ 10 ਪਾਸ ਨੇ ਜੀ ਇਹ। ਮੁੰਡਾ ਖੇਤੀਬਾੜੀ ਕਰਦਾ ਜੀ। ਇਹਨਾਂ ਦੀ ਵਾਈਫ ਦੀ ਡੈਥ ਹੋ ਗਈ ਤੇ ਇਹਨਾਂ ਦੇ ਦੋ ਬੱਚੇ ਨੇ ਜੀ। ਇਹਨਾਂ ਦੀ ਬੇਟੀ 12 ਸਾਲ ਦੀ ਆ ਤੇ ਬੇਟਾ 6 ਸਾਲ ਦਾ ਜੀ। ਵੱਡਾ ਭਰਾ ਮੈਰਿਡ ਆ ਤੇ ਕੈਨੇਡਾ ਪੀਆਰ ਆ। ਦੋ ਭੈਣਾਂ ਜੀ, ਦੋਨੇ ਮੈਰਿਡ ਆ। ਦੋਵੇਂ ਭਰਾਵਾਂ ਕੋਲ 20 ਕਿੱਲੇ ਜ਼ਮੀਨ ਆ ਜੀ। ਇਹਨਾਂ ਨੂੰ ਬਿਨਾਂ ਬੱਚੇ ਤੋਂ ਕੁੜੀ ਦੀ ਭਾਲ ਆ ਜੀ। ਇਹਨਾਂ ਨਾਲ ਸਿੱਧੀ ਗੱਲਬਾਤ ਕਰਨ ਲਈ ਇਹਨਾਂ ਦਾ ਮੋਬਾਈਲ ਨੰਬਰ ਆ ਜੀ 77430 60014 ਤੇ ਇਹਨਾਂ ਨਾਲ ਸਿੱਧੀ ਗੱਲਬਾਤ ਕਰੋ ਜੀ। ਧੰਨਵਾਦ।